ਹੰਚ ਮਿਰਚਾਂ ਪਾ ਕੇ ਵਪਾਰੀ ਨੂੰ ਲੁੱਟਣ ਵਾਲਾ ਲੁਟੇਰਾ ਪੁਲਿਸ ਨੇ ਚਵੀਆਂ ਘੰਟੇ ਚਕਿੱਤਾ ਗ੍ਰਿਫਤਾਰ ਦੋਸ਼ੀ ਦੀ ਪਹਿਚਾਨ ਗੌਰਵ ਪਿੰਡ ਕੋਠੇ ਵਜੋਂ ਹੋਈ ਹੈ ਇੱਕ ਸਾਥੀ ਦੱਸਿਆ ਜਾ ਰਿਹਾ ਹੈ ਫਰਾਨ ਐਸਐਸਪੀ ਬਠਿੰਡਾ ਜੋਤੀ যাদব ਨੇ ਤਰਕਸਾਰੀ ਕਰਤਾ ਵੱਡਾ ਐਕਸ਼ਨ ਵੱਡੇ ਗੈਂਗਸਟਰ ਦਾ ਕੀਤਾ ਐਨਕਾਊਂਟਰ ਐਸਐਸਪੀ ਬਠਿੰਡਾ ਜੋਤੀ যাদਬ ਨੇ ਦੱਸੀ ਸਾਰੀ ਗੱਲ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਸਐਸਪੀ ਜੋਤੀ যাদਬ ਨੇ ਬਿਆਨ ਸਿੰਘ ਅਨਦਰ ਪਰਸਨ ਹੈਗਾ ਗੁਲਾਬਗੜ੍ਹ ਦਾ ਰਹਿਣ ਵਾਲਾ ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਮ ਨੰਬਰ ਤੋਂ ਕਾਲ ਆਈ ਸੀਗੀ ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੋਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕਨਸਰਨਡ ਧਾਰਾਾਂਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਰੀਕ ਤੱਕ ਇਨ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇਹ ਸੇਵਕ ਨਾ ਦਾ ਪਰਸਨ ਹੈਗਾ ਉਹਦੇ ਤੱਕ ਪਹੁੰਚੇ ਤਲਵੰਡੀ ਸਾਬੋਂ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਫਿਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਪਾਲ ਕਰ ਰਹੀ ਸੀਗੀ ਅਜੋ ਸੇਵਕ ਹੈਗਾ ਇਹਦੇ ਉੱਪਰ ਪੁਰਾਣੀ ਬੀਐਫਆਈਆਰਸ ਹੈ ਚੋਰੀ ਦੀ ਬੀਐਫਆਈਆਰ ਹੈ ਐਨਡੀਪੀਐਸ ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਪਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ अर्ਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਜੋ ਟੀਮ ਹੈਗੀ ਉਹ ਇੱਥੇ ਪੈਟਰੋਲਿੰਗ ਕਰਦੇ ਹੋ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹ ਉਹਨੂੰ ਵੀ ਐਂਟੀਸੀਪੇਟਿਡ ਸੀਗਾ ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪਤਲ ਹੈ ਉੱਥੇ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ ਤੇ ਅੱਗੇ ਵੀ ਹੁਣ ਜਦੋਂ ਠੀਕ ਹੋ ਜਾਂਦਾ ਉਹਦੀ ਪੁੱਛਕਿਛ ਕਰਕੇ ਅੱਗੇ ਉਹ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਫ ਤੇ ਕੰਮ ਕਰ ਰਿਹਾ ਸੀਗਾ ਉਹ ਸਾਰਾ ਹਜੇ ਤਫ਼ਤੀਸ਼ ਦਾ ਪਾਰਟ ਹੈਗਾ ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ ਚ ਥ੍ਰੈਡ ਕਾਲ ਦੇ ਰਿਹਾ ਸੀਗਾ ਉਹਨੂੰ ਫੜਿਆ ਹੈਗਾ ਮੈਮ ਪਹਿਲਾਂ ਕਿੰਨੇ ਕੇ ਮਾਮਲੇਦਾਰ ਸੀ ਪਹਿਲਾਂ ਦੇ ਕਲਾਪ ਇਹਦੇ ਉੱਪਰ 2 ਐਫਆਈਆਰ ਹੁਣ ਤੱਕ ਹੈ ਤੇ ਇਹ ਇੱਕ ਇੱਕ ਹੋਰ ਵੀ ਕਿਉਂਕਿ ਅੱਜ ਜੋ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜ਼ਬਤੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਡ ਨਹੀਂ ਹੈ ਤੇ ਚੋਰੀ ਤੇ ਐਨਡੀਪੀਐਸ ਦਾ ਕੰਮ ਕਰਨ ਦਾ ਦੀ ਸੀਗਾ ਤੇ ਪਹਿਲਾ ਮਾਮਲੇ ਦਰਜ ਨੇ ਕੋਈ ਲਿੰਕ ਆਇਆ ਨਹੀਂ ਪਹਿਲਾਂ ਕੋਈ ਲਿੰਕ ਹੈ ਕਿਸੇ ਪਹਿਲਾਂ ਕਿਸੇ ਨਾਲ ਇਹਦੇ ਨਹੀਂ ਉਹੀ ਮੈਂ ਕਿਹਾ